ਤੇ ਹੁਣ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਵੀ ਆਉਣ ਵਾਲੀਆਂ ਨੇ ਜੀ, ਤੇ ਉਦੋਂ ਪਹਿਲਾਂ ਕਈ ਤਰ੍ਹਾਂ ਦੇ ਜੋੜ ਤੋੜ ਹੋਣਗੇ, ਕਈ ਤਰ੍ਹਾਂ ਦੇ ਸਮਝੌਤੇ ਹੋਣਗੇ, ਦਲ ਬਦਲੀਆਂ ਹੋਣਗੀਆਂ। ਤੇ ਸੁਖਬੀਰ ਸਿੰਘ ਬਾਦਲ ਤੇ ਭਾਜਪਾ, ਯਾਨੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ, ਕੀ ਇਹ ਸਮਝੌਤਾ ਕਰਨਾ ਚਾਹੁੰਦੇ ਨੇ? ਕਿਉਂਕਿ ਲੀਡਰ ਵੱਖੋ ਵੱਖਰੇ ਬਿਆਨ ਦਿੰਦੇ ਨੇ। ਕੋਈ ਕਹਿੰਦਾ ਜੀ ਜ਼ਰੂਰੀ ਵੀ ਹੈ, ਕੋਈ ਕਹਿੰਦਾ ਜੀ ਨਾ ਜੀ ਨਾ, ਅਸੀਂ ਤਾਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਇਕੱਲੇ ਹੀ ਚੋਣ ਲੜਨ ਜਾ ਰਹੇ ਹਾਂ। ਤਾਂ ਕੁੱਲ ਮਿਲਾ ਕੇ ਸਮਝੌਤੇ ਨੂੰ ਲੈ ਕੇ ਸਵਾਲ ਨੇ ਜੀ।
ਅਸਲ 'ਚ ਨਾ ਜੀ, ਸੁਖਬੀਰ ਬਾਦਲ ਕੱਲ੍ਹ ਇੱਕ ਇੰਟਰਵਿਊ ਦੇ ਰਹੇ ਸੀਗੇ, ਉਹਦੇ ਵਿੱਚ ਸਵਾਲ ਇਹ ਸੀਗਾ ਕਿ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਠੀਕ ਹੈ। ਕਹਿੰਦਾ ਇਹਦਾ ਤਾਂ ਨਾਮ ਨਿਸ਼ਾਨ ਰਹਿਣਾ ਹੀ ਨਹੀਂਗਾ, ਤਾਂ ਲੋਕ ਕੁੱਟ ਕੇ ਮਾਰ ਦੇਣਗੇ ਜਦੋਂ ਚੋਣਾਂ ਦੇ ਦੋ ਮਹੀਨੇ ਰਹਿ ਗਏ ਆਮ ਆਦਮੀ ਪਾਰਟੀ ਨੂੰ। ਤਾਂ ਤੁਹਾਡਾ ਕਿਹਦੇ ਨਾਲ ਮੁਕਾਬਲਾ? ਸਾਡਾ ਮੁਕਾਬਲਾ ਕਾਂਗਰਸ ਨਾਲ ਹੋਣਾ, ਕਾਂਗਰਸ ਨੂੰ ਵੀ ਲੋਕਾਂ ਨੇ ਨਹੀਂ ਪੁੱਛਣਾ ਹੈਗਾ। ਕਿਵੇਂ ਤੁਸੀਂ ਚੋਣ ਲੜੋਗੇ? ਕਹਿੰਦਾ ਵੀ ਬੀਜੇਪੀ ਨਾਲ ਸਮਝੌਤਾ ਕਰੋਗੇ? ਕਹਿੰਦਾ ਕਾਂਗਰਸ ਕਹਿੰਦਾ ਬੀਜੇਪੀ ਨਾਲ, ਕਹਿੰਦਾ ਵੀ ਬੀਜੇਪੀ ਨਾਲ ਸਮਝੌਤਾ, ਕਹਿੰਦਾ ਜੇਕਰ ਹੋਇਆ ਤਾਂ ਕਰਾਂਗੇ ਜ਼ਰੂਰ, ਕਰਨਾ ਪੈਣਾ ਪੰਜਾਬ ਦੇ ਭਲੇ ਲਈ। ਕਹਿੰਦੇ ਬੀਜੇਪੀ ਤਾਂ ਪੰਜਾਬ ਦੇ ਵਿੱਚ ਪੰਜਾਹ ਕਿਲੋਮੀਟਰ ਬਾਰਡਰ ਤੇ ਉਹਨਾਂ ਨੇ ਬੀਐਸਐਫ ਲਾਤੀ ਆ, ਤੁਸੀਂ ਵਿਰੋਧਤਾ ਕੀਤੀ ਉਹਦੀ? ਪੁੱਛ ਰਿਹਾ ਪੱਤਰਕਾਰ ਉਹਨੂੰ। ਸੁਖਬੀਰ ਬਾਦਲ ਕਹਿੰਦਾ ਵੀ ਉਹ ਤਾਂ ਸਰਕਾਰ ਨੇ ਵਿਰੋਧਤਾ ਕਰਨੀ ਆ, ਸਰਕਾਰ ਵਿਰੋਧਤਾ ਕਰੇ। ਪੰਜਾਬ ਦੇ ਵਿੱਚ ਸੋਲਾਂ ਸੌ ਕਰੋੜ ਰੁਪਏ ਲਾਣ ਗਏ ਸੀ, ਲਾਣ ਗਏ ਤੇ ਮੋਦੀ ਜੀ ਆਇਆ ਨਹੀਂ ਅਜੇ ਤੱਕ, ਸਰਕਾਰ ਧਰਨੇ ਲਾਵੇ। ਕਿਉਂ ਨਹੀਂ ਲਾਇਆ ਧਰਨੇ ਸਰਕਾਰ ਨੇ? ਮਤਲਬ ਪੰਜਾਬ ਬੀਜੇਪੀ ਦੇ ਬਾਰੇ 'ਚ ਨਹੀਂ ਬੋਲ ਰਹੇ ਸੁਖਬੀਰ, ਸਰਕਾਰ ਨੂੰ ਕਹਿ ਰਹੇ ਨੇ ਵੀ ਤੁਸੀਂ ਸਰਕਾਰ, ਤੁਸੀਂ ਵੀ ਤਾਂ ਗੱਲ ਕਰੋ ਸੁਖਬੀਰ ਜੀ। ਸਮਝੌਤਾ ਕਰਨ ਵਾਸਤੇ ਸੁਖਬੀਰ ਜੀ ਬਾਦਲ ਜੀ ਕੱਲ੍ਹ ਤਿਆਰ ਲੱਗੇ ਮੈਨੂੰ ਉਸ ਇੰਟਰਵਿਊ ਦੇ ਵਿੱਚ ਵੀ ਉਹ ਬੀਜੇਪੀ ਨਾਲ ਸਮਝੌਤਾ ਕਰ ਸਕਦੇ ਨੇ ਜੀ।